ਹਾਂਜੀ ਫਿਰ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube channel PENDU PANJAB ਉੱਤੇ। ਅੱਜ ਪਹੁੰਚੇ ਆਪਾਂ ਬਾਈ ਰਿਸ਼ਪਾਲ ਕੋਲੇ, ਪਿੰਡ ਹੁਸਨਰ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਅੱਜ ਤੁਹਾਡੇ ਲਈ ਲੈ ਕੇ ਆਏ ਤਿੰਨ Farm ਸੱਠ। ਕਾ ਮਿਲਦੇ ਆ ਬਾਈ ਨਾਲ ਫਿਰ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਤੇ ਆਪਣੇ ਕੋਲ ਕਿਹੜੇ ਕਿਹੜੇ ਮਾਡਲ ਟਰੈਕਟਰ ਖੜੇ ਜੀ?
ਟਰੈਕਟਰ ਆਪਣੇ ਕੋਲ ਜੀ ਦੋ ਹਜ਼ਾਰ ਛੇ ਮਾਡਲ ਆ।
ਕੀ ਕੰਡੀਸ਼ਨ ਹੈ ਜੀ ਇਹਦੀ?
ਟਰੈਕਟਰ ਬਾਈ ਸਾਰਾ ਰੀਜਨਲ ਆ, ਹਰਿਆਣਾ ਨੰਬਰ ਆ, ਡਬਲ ਕਲੱਚ ਆ, ਇੰਜਨ ਗੇਅਰ ਦਾ ਵਾਹ ਕੇ ਚੈੱਕ ਕਰਕੇ ਜਾ ਸਕਦਾ। ਟਾਇਰਾਂ ਦੀ ਕੰਡੀਸ਼ਨ ਬਾਈ ਅਗਲੇ ਟਾਇਰ ਪਚਾਸੀ ਪੈਸੇ, ਮਗਰਲੇ ਟਾਇਰ ਪੈਂਹਠ ਤੋਂ ਸੱਤਰ ਪੈਸੇ ਲੱਗੀ ਹੈ। ਵਧੀਆ ਚੰਗੀ ਪੂਰੀ ਟੌਪ ਦੀ, ਪੂਰਾ ਵਧੀਆ ਟਰੈਕਟਰ ਆ ਬਾਈ, ਸਾਰਾ ਸਾਫ ਸੁਥਰਾ।
ਤੇ ਕੀ ਰੇਟ ਹੈ ਜੀ ਇਹਦਾ?
ਰੇਟ ਬਾਈ ਦੋ ਲੱਖ ਪੈਂਹਠ ਹਜ਼ਾਰ ਰੁਪਏ ਕਰਦੇ ਆ, ਦੋ ਲੱਖ ਪੰਤਾਲੀ ਹਜ਼ਾਰ ਦਾ ਰੇਟ ਦੇ ਦੇਂਗੇ ਆਪਾਂ ਇਹ।
ਠੀਕ ਹੈ ਜੀ।
ਬਾਕੀ ਤੁਹਾਡੀ ਵੀਡੀਓ ਵੇਖ ਕੇ ਆਊ ਜਿਹੜਾ ਬੰਦਾ, ਪੰਜ ਹਜ਼ਾਰ ਰੁਪਏ ਡਿਸਕਾਊਂਟ ਹੋਰ ਉਹਦਾ।
ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਅਗਲੇ ਟਰੈਕਟਰ ਦੀ ਗੱਲ। ਇਹ ਕਿਹੜਾ ਮਾਡਲ ਹੈ ਜੀ?
ਇਹ ਬਾਈ ਦੋ ਹਜ਼ਾਰ ਚਾਰ ਮਾਡਲ ਆ ਜੀ।
ਠੀਕ ਹੈ ਜੀ। ਤੇ ਨੰਬਰ ਪੰਜਾਬ ਹੈ?
ਪੰਜਾਬ ਨੰਬਰ ਹੈ ਜੀ, reverse PTO deluxe model tractor ਹੈ ਇਹ।
ਠੀਕ ਹੈ, ਠੀਕ ਹੈ।
ਪੂਰਾ ਵਧੀਆ ਟਰੈਕਟਰ ਆ ਸਾਰਾ, ਇੰਜਨ ਉਂਜਨ ਦਾ ਤੇਲ ਮਗਰਲੇ ਗਿਆ ਹਿੱਸੇ ਦਾ, ਗੇਅਰ ਗੂਰ ਦਾ ਜਮਾ ਨਵਾਂ ਤੇਲ ਆ ਸਾਰਾ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ ਇਹਦਾ?
ਟਾਇਰ ਬਾਈ ਜੀ ਅਗਲੇ ਜਮਾ ਨਵੇਂ ਆ, ਪਿਛਲੇ ਟਾਇਰ ਪੈਂਹਠ ਤੋਂ ਸੱਤਰ ਪੈਸੇ, ਅਪੋਲੋ ਕੰਪਨੀ ਦੇ ਚੌਦਾਂ ਨੂੰ ਅਠਾਈ ਦੇ।
ਠੀਕ ਹੈ। ਤੇ ਰੰਗ ਪੇਂਟ ਜੀ?
ਰੰਗ ਪੇਂਟ ਦਾ ਹੀ ਮਾੜਾ ਮੋਟੀ ਹਲਕੀ ਫੁਲਕੀ ਟੱਚਿੰਗ ਹੋਈ ਆ, ਬਾਕੀ ਰੀਜਨਲ ਹੀ ਆ ਟਰੈਕਟਰ ਸਾਰਾ।
ਠੀਕ ਹੈ ਜੀ, ਠੀਕ ਹੈ।
ਬਾਕੀ ਮਗਰਾੜ ਮਗਰੂੜ ਰੈਮ ਰੂਮ ਬਹੁਤ ਨਵੇਂ, ਚੈਸੀ ਚੂਸੀ ਦਾ ਟਰੈਕਟਰ ਸਾਰਾ ਜਣੀਆਂ ਨਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਟਰੈਕਟਰ ਨੂੰ ਦੋਸਤੋ ਵਾਹ ਕੇ ਚੈੱਕ ਕਰਕੇ ਲਿਜਾ ਸਕ।
ਹਾਂ, ਵਾਹ ਕੇ ਤਸੱਲੀ ਕਰਕੇ ਚੈੱਕ ਕਰਕੇ ਸੌਦਾ ਕਰਕੇ ਅਗਲਾ ਸਾਈ ਦੇ ਕੇ ਆਪਾਂ ਨੂੰ ਜੋੜ ਸਕਦਾ ਟਰੈਕਟਰ। ਚੰਗਾ ਲੱਗੇ ਲੈ ਜੇ, ਨਹੀਂ ਛੱਡ ਜੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਰੇਟ ਇਹ ਦੋ ਲੱਖ ਪੰਤਾਲੀ ਹਜ਼ਾਰ ਕਰਦੇ ਆ ਆਪਾਂ ਤੇ ਦੋ ਲੱਖ ਵੀਹ ਹਜ਼ਾਰ ਦਾ ਰੇਟਰ ਦੇ ਦਾਂਗੇ। ਬਾਕੀ ਜਿਹੜਾ ਵੀਡੀਓ ਵੇਖ ਕੇ ਆਊਗਾ ਪੰਜ ਹਜ਼ਾਰ ਰੁਪਏ ਡਿਸਕਾਊਂਟ ਹੋਰ।
ਠੀਕ ਹੈ ਜੀ। ਲਓ ਵੀ ਦੋਸਤੋ, ਜਿਹੜੀ ਆਪਣੀ ਵੀਡੀਓ ਵੇਖ ਕੇ ਤੇ ਸ਼ੇਅਰ ਕਰਕੇ ਆਊਗਾ, ਉਹਦਾ ਹੋਰ ਵੀ ਮਾਨਤਾਨ ਹੋ ਜਾਊਗਾ ਮੌਕੇ ਤੇ।
ਹਾਂਜੀ।
ਤੇ ਆਹ ਆਹ ਕਿਹੜਾ ਮਾਡਲ ਹੈ ਜੀ?
ਇਹ ਟਰੈਕਟਰ ਬਾਈ ਦੋ ਹਜ਼ਾਰ ਸੱਤ ਮਾਡਲ ਆ, ਸਾਰਾ ਟਰੈਕਟਰ ਰੀਜਨਲ ਵਾਲਾ ਜਿੰਨਾ ਵੀ ਹੈਗਾ, ਜੇ ਕਿਤੋਂ ਰੰਗ ਲਿਆ ਤਾਂ ਲਿਆ ਹੀ ਉਹਦਾ ਮਾੜਾ ਮੋਟਾ।
ਠੀਕ ਹੈ ਜੀ।
ਚਾਰੇ ਟਾਇਰ ਨਵੇਂ ਆ ਕੰਪਨੀ ਦੇ, ਡਬਲ ਕਲੱਚ ਆ, ਹਰਿਆਣਾ ਨੰਬਰ ਆ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਤੇ ਇੰਜਨ ਗੇਅਰ ਦਾ ਕਿਵੇਂ ਹੈ ਜੀ?
ਇੰਜਨ ਗੇਅਰ ਦਾ ਫੁੱਲ ਵਧੀਆ ਚੰਗਾ ਜੀ।
ਠੀਕ ਹੈ ਜੀ। ਤੇ ਡਬਲ ਕਲੱਚ ਵਿੱਚ ਆ ਗਿਆ ਜੀ?
ਹਾਂਜੀ, ਡਬਲ ਕਲੱਚ, ਰੀਜਨਲ ਡਬਲ ਕਲੱਚ।
ਠੀਕ ਹੈ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਹੀ ਸਕਦੇ ਹੋ ਦੋਸਤੋ।
ਟਾਇਰ ਨਵੇਂ ਆ ਬਿਲਕੁਲ ਜੀ।
ਆਪਾਂ ਕਹਿ ਸਕਦੇ ਹਾਂ ਸੌ ਪਰਸੈਂਟ ਹੀ ਪਿਆ ਟਰੈਕਟਰ ਦੇ।
ਹਾਂਜੀ, ਆਹ ਸੇ ਆ ਵੀ ਨੀ ਘਸਿਆ ਨਿਸ਼ਾਨ ਜਿਹਾ ਜੀ।
ਆ ਤੁਸੀਂ ਦੇਖ ਹੀ ਸਕਦੇ ਹੋ।
ਹਾਂ, ਗੁੱਡੀਆਂ ਦੇ ਉੱਤੇ ਵੀ ਪਿਆ ਜੀ।
ਠੀਕ ਹੈ ਜੀ। ਤੇ ਇਹਦਾ ਰੇਟ ਰੂਟ ਕੀ ਹੈ ਜੀ?
ਇਹਦਾ ਰੇਟ ਜੀ ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ।
ਇਹ ਟਰੈਕਟਰ ਆਪਾਂ ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਦੇ ਦਾਂਗੇ ਜੀ। ਬਾਕੀ ਜਿਹੜਾ ਵੀਡੀਓ ਵੇਖ ਕੇ ਆਊਗਾ ਉਹਦਾ ਪੰਜ ਹਜ਼ਾਰ ਰੁਪਈਆ ਮਾਨਤਾਨ ਕਰਾਂਗੇ। ਜੇ ਕਿਸੇ ਵੀਰ ਨੇ ਫਾਰਮ ਸਾ ਟਰੈਕਟਰ ਵੇਚਣਾ ਹੋਵੇ ਆਪਾਂ ਲੈ ਵੀ ਲਵਾਂਗੇ ਆਪਾਂ ਨੂੰ ਮੋਬਾਈਲ ਨੰਬਰ ਤੇ।
ਬਾਈ ਬਾਈ ਦਾ ਸੇਲ ਪਰਚੇਜ ਦਾ ਕੰਮ ਹੈ ਜੀ। ਬਾਈ ਦਾ ਨੰਬਰ ਆਪਾਂ, ਹਾਂਜੀ, ਤੇ ਨੰਬਰ ਦੱਸਿਓ ਜੀ ਆਪਦਾ।
ਸਪੈਸ਼ਲ ਇਕੱਲੇ ਫਾਰਮ ਟਰੈਕ ਦਾ ਜੀ। ਚੁਰਾਨਵੇਂ ਛੇ ਸੌ ਛਪੰਜਾ ਜੀ, ਇਕਿਆਸੀ ਸੱਤ ਸੌ ਛਿਆਹਠ ਜੀ।
ਮਾੜਾ ਐਡਰੈਸ ਦੱਸ ਦਿੰਦੀ ਆਪਣਾ।
ਏਰੀਆ ਗਿੱਦੜਬਾਹਾ ਹੀ, ਪਿੰਡ ਹੁਸਨਰ।
ਠੀਕ ਹੈ ਜੀ। ਤੇ ਦੋਸਤੋ, ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਬਾਈ ਦਾ ਨੰਬਰ ਆਪਾਂ ਵੀਡੀਓ ਵਿੱਚ ਵੀ ਲਾ ਦਾਂਗੇ, ਇਸ ਨੰਬਰ ਤੇ ਕੰਟੈਕਟ ਕਰਕੇ ਟਰੈਕਟਰ ਦੀ ਜਾਣਕਾਰੀ ਹੋਰ ਵੀ ਲੈ ਸਕਦੇ ਹੋ। ਧੰਨਵਾਦ ਜੀ।
'Cause I'm around. You know how I get down, down. What up?